ਅੱਜ ਸਵੇਰੇ ਉੱਠਦਿਆਂ ਬੂਥੇ ਤੇ ਲਾ ਲਿਆ ਇਹ ਵਾਲਾ ਪੈਕ, ਘਰੇ ਬਣਾਇਆ ਮੈਂ, ਤੁਸੀਂ ਕਹੋਗੇ ਤੇ ਤੁਹਾਨੂੰ ਦੱਸ ਦਾਂਗੇ। ਤੇ ਇਹ ਮੈਂ ਮਤਲਬ 20 ਮਿੰਟ ਵਾਸਤੇ ਰੱਖਣਾ ਵਾ। ਮੂੰਹ ਗੋਰਾ ਹੋ ਗਿਆ ਸੀ, ਫੇਰ ਮੈਂ ਕਰ ਲਿਆ ਮੂੰਹ ਕਾਲਾ ਤੇ ਆਪਾਂ ਲਾ ਲਿਆ ਆਹ ਵਾਲਾ ਕਾਲਾ ਵਾਲਾ ਮਾਸਕ। ਮੈਂ ਅੱਜ ਜਿੰਨੇ ਵੀ ਮਾਸਕ ਹੈਗੇ ਸਾਰੇ ਲਾ ਲੈਣੇ ਆਪਣੇ ਮੂੰਹ ਤੇ ਬਸ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤਾਂ ਮੈਂ ਮਾਸਕ ਜਿਹੜਾ ਲਾਇਆ ਸੀ ਨਾ, ਤੇ ਉਹ ਖਿੱਚਿਆ ਨਾ ਬੜੀ ਜ਼ੋਰ ਦੀ, ਤੇ ਵੇਖੋ ਮੂੰਹ ਜਿਹੜਾ ਸਾਰਾ ਲਾਲ ਹੋ ਗਿਆ ਪੂਰਾ, ਬੜੀ ਜ਼ੋਰ ਨਾਲ ਖਿੱਚਿਆ, ਖਿੱਚਿਆ ਨਹੀਂ ਜਾਣ ਡਿਆ। ਤੇ ਨਾਸ਼ਤਾ ਆਪਾਂ ਕਰ ਲਿਆ ਵਾ, ਮੈਂ ਚਾਹ ਬਣਾਉਣੇ, ਹੁਣ ਚੱਲਦੇ ਆਂ। ਉਹ ਵੇਖੋ, ਮੈਂ ਵੀਡੀਓ ਬਣਾਉਣ ਡਈ ਸੀ ਤੇ ਲਾਈਟ ਬੰਦ ਹੋ ਗਈ, ਕਿਉਂਕਿ ਅੱਜ ਮੰਗਲਵਾਰ ਸੀ ਤੇ ਲਾਈਟ ਜਿਹੜੀ ਉਹ ਪਹਿਲਾਂ ਹੀ ਬੰਦ ਹੋ ਗਈ। ਕੱਪੜੇ ਵੀ ਨਹੀਂ ਧੁੱਪੇ ਅੱਜ, ਸਿਰਫ ਸਫਾਈ ਹੋਈ, ਹੋਰ ਕੁਝ ਵੀ ਨਹੀਂ ਹੋਇਆ ਹੈਗਾ। ਚੱਲਦੇ ਆਂ, ਚਲੋ ਚਾਹ ਬਣਾਉਂਦੇ ਆਂ ਹੁਣ ਥੋੜ੍ਹੀ ਥੋੜ੍ਹੀ। ਤੇ ਚਾਹ ਬਣਾਉਂਦੇ ਆਂ, ਚਾਹ 'ਚ ਪਾ ਲਿਆ ਅਦਰਕ। ਅਦਰਕ ਵਾਲੀ ਚਾਹ ਪੀਵਾਂਗੇ ਅੱਜ। ਕਿੱਥੇ ਗਿਆ ਉਹ? ਵੇਖਿਓ ਇਹਦੀਆਂ ਸ਼ੈਤਾਨੀਆਂ ਇੰਨੀਆਂ, ਇੰਨਾ ਤੰਗ ਕਰਦਾ। ਆ ਕੀ ਫੜਿਆ ਈ? ਅੱਛਾ, ਖਿਲੌਣਾ ਆਪਣਾ ਹੀ ਫੜਿਆ ਖਿਲੌਣਾ। ਵੇਖਿਓ, ਬੜਾ ਤੰਗ ਕਰਦਾ, ਆਖੇ ਨਹੀਂ ਲੱਗਦਾ, ਡਰਦਾ ਵੀ ਨਹੀਂ ਜੇ। ਹੈ ਨਿੱਕਾ ਜਿਹਾ ਪਰ ਤਿੱਖਾ ਬੜਾ। ਟਾਈਗਰ, ਦੇ ਮੈਨੂੰ, ਦੇ, ਦੇ, ਦੇ। ਤੇ ਚਾਹ ਤੇ ਬਣ ਚੁੱਕੀ, ਵੇਖੋ ਕਲਰ ਕਿੰਨਾ ਵਧੀਆ ਆਇਆ ਕਲਰ ਨਾ। ਮੌਸਮ ਚੈੱਕ ਕਰੋ, ਮੌਸਮ ਵੇਖੋ ਕਿੰਨਾ ਮਸਤ ਮੌਸਮ ਵੇਖੋ, ਬਾਰਿਸ਼ ਹੋ ਰਹੀ ਹਲਕੀ ਹਲਕੀ। ਆ ਵੇਖੋ ਨੀਚੇ ਵੇਖ ਸਕਦੇ, ਇਦਾਂ ਦਿਖਦੀ ਹੈ ਨਾ ਬਾਰਿਸ਼ ਹੋ ਰਹੀ। ਤੇ ਇੰਨੀ ਬਾਰਿਸ਼ ਵਿੱਚ ਚਾਹ ਗਰਮ ਗਰਮ ਪੀ ਲਓ ਤੁਸੀਂ ਵੀ ਸਾਰੇ ਜਾਣੇ। ਵੇਖੋ ਬੈਠਾ, ਵੇਖ ਇਹਦੀਆਂ ਅੱਖਾਂ ਵੇਖੋ ਜਰਾ ਕੁ।
ਖਾਣ ਵਾਲੀ ਇਹਨੂੰ।
ਇਹ ਨੀਂਦ ਆਈ, ਨੀਂਦ ਆਈ ਹੁਣ ਵੇਖੋ।
ਹਾਂ।
ਟਾਈਗਰ, ਸੋਹਣੀ ਬੱਚੀ, ਸੋਹਣੀ ਸੋਹਣੀ ਦੇ ਦੰਦ ਵੇਖੋ।
जो बाहर से उसको मारते हैं।
ਹਾਂ। ਅੱਛਾ, ਟਾਈਗਰ ਸੋਹਣਾ ਵੇ, ਸੋ ਜਾ, ਸੋ ਜਾ, ਸੋ ਜਾ, ਸੋ ਜਾ, ਸੋ ਜਾ, ਸੋ ਜਾ, ਸੋ ਜਾ। ਦੰਦ ਵੇਖੋ ਇਹਦੇ, ਦੰਦ ਵੇਖੋ ਕਿੱਡੇ ਕਿੱਡੇ ਤਿੱਖੇ ਤਿੱਖੇ ਦੰਦ ਇਹਦੇ। ਲਓ ਜੀ, ਇੱਥੇ ਬਣਨੀਆਂ ਫਲੀਆਂ ਆਲੂ ਨੂੰ ਤੜਕਾ ਲਾਉਣ ਲੱਗੀ ਹਾਂ ਮੈਂ। ਆਹ ਵੇਖੋ, ਫਲੀਆਂ ਆਲੂ ਮੈਂ ਕੱਟ ਲਏ ਸੀ ਹੁਣੇ, ਅਜੇ ਕੱਟੇ ਆ ਤੇ ਧੋ ਕੇ ਰੱਖੇ ਤੇ ਮੈਂ ਲੱਗੀ ਬਣਾਉਣ। ਤੇ ਅੱਜ ਆਪਾਂ ਬਣਾਇਆ ਹੈ ਸਾਗ। ਅੱਜ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਵਾ। ਤੁਸੀਂ ਦੱਸਿਓ ਕੌਣ ਕੌਣ ਅੱਜ ਵੀ ਸਾਗ ਖਾਂਦਾ ਵਾ। ਆਪਾਂ ਬਣਾ ਲੈਂਦੇ ਕਦੀ ਕਦੀ। ਤੇ ਥੋੜ੍ਹਾ ਜਿਹਾ ਵੱਧ ਗਿਆ ਸੀ ਤੇ ਇਹ ਡੱਬੀ 'ਚ ਪਾ ਕੇ ਰੱਖ ਲਿਆ, ਕੋਈ ਨਾ ਕੋਈ ਖਾ ਲੇਗਾ। ਸਵੇਰ ਦੀ ਸ਼ਦੈਣ ਬਣੀ, ਉਹ ਜਿਹੜਾ ਮਾਸਕ ਲਾਇਆ ਸੀ ਨਾ, ਉਹੀ ਲਾਇਆ ਤੇ ਮਤਲਬ ਕੰਘੀ ਵੀ ਨਹੀਂ ਕੀਤੀ ਹੈਗੀ। ਤੇ ਇਦਾਂ ਹੀ ਅੱਜ ਬਸ ਚੱਲ ਰਿਹਾ ਦਿਨ ਬਸ, ਕਿਉਂਕਿ ਅੱਜ ਨਾ ਮੰਗਲਵਾਰ ਲਾਈਟ ਨਹੀਂ ਆਉਂਦੀ ਤੇ ਕਿੰਨੇ ਕੰਮ ਜਿਹੜੇ ਉਹ ਪੈਂਡਿੰਗ ਜਿਹੇ ਪੈ ਜਾਂਦੇ ਆ, ਇਸ ਕਰਕੇ। ਤੇ ਮੈਂ ਕਿਹਾ ਚੱਲ ਨਾ ਸਬਜ਼ੀ ਵੀ ਟਾਈਮ ਨਾਲ ਬਣਾ ਲੈਂਦੇ ਆ, ਬੱਤੀ ਦਾ ਕੋਈ ਪਤਾ ਨਹੀਂ ਹੈਗਾ ਲਾਈਟ ਦਾ, ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਹੁਣ। ਤੇ ਦੁਪਹਿਰ ਕਦੀ ਧੁੱਪ ਲੱਗ ਜਾਂਦੀ ਹੈ ਤੇ ਕਦੀ ਬਾਰਿਸ਼ ਹੋਣ ਲੱਗ ਪੈਂਦੀ ਹੈ।
ਬਾਰਿਸ਼ ਹੋਣ ਡਈ ਸੀ ਤੇ ਮੈਂ ਨਾ ਫਿਰ ਪੋਚਾ ਲਾਇਆ ਸਾਰੇ। ਪੋਚਾ ਲਾਇਆ ਤੇ ਧੁੱਪ ਲੱਗ ਗਈ, ਤੇ ਧੁੱਪ ਲੱਗ ਗਈ ਤੇ ਪੋਚਾ ਵੀ ਸੁੱਕ ਗਿਆ। ਤੇ ਕਦੀ ਧੁੱਪ ਲੱਗ ਜਾਂਦੀ, ਕਦੀ ਬਾਰਿਸ਼ ਹੋਣ ਲੱਗ ਪੈਂਦੀ ਆ। ਆਹ ਵੇਖੋ, ਆਹ ਵੇਖੋ, ਧੁੱਪ ਆ ਰਹੀ ਨਾ, ਆਹ ਵਾਲੀ। ਹਾਂ, ਧੁੱਪ ਲੱਗ ਗਈ ਕਾਫੀ ਜ਼ਿਆਦਾ। ਸਵੇਰੇ ਮੈਂ ਤੁਹਾਨੂੰ ਵਿਖਾਇਆ ਸੀ, ਕਾਫੀ ਠੰਡਾ ਸੀ ਤੇ ਹੁਣ ਧੁੱਪ ਲੱਗ ਗਈ ਤੇ ਸਾਰੇ ਮੈਂ ਪੋਚੇ ਵੀ ਲਾ ਤੇ ਫੇਰ। ਆਹ ਵੇਖੋ ਬੈਗ ਕਿੱਦਾਂ ਗੰਦਾ ਕਰਕੇ ਲਿਆਉਂਦਾ, ਪਤਾ ਨਹੀਂ ਕਿੱਥੇ ਨਾ ਸੁੱਟ ਕੇ ਨਾ, ਇੰਨਾ ਭਾਰਾ ਵੀ ਬੜਾ ਵਾ ਤੇ ਭਾਰਾ ਹੋਣ ਦੀ ਵਜ੍ਹਾ ਨਾਲ ਨਾ ਫਿਰ ਕੋਲੋਂ ਚੁੱਕਿਆ ਨਹੀਂ ਜਾਂਦਾ ਹੈਗਾ। ਤੇ ਸਾਰਾ ਮੈਂ ਡੇਲੀ ਇਹਨੂੰ ਸਾਫ਼ ਕਰਦੀ ਆਂ ਸਾਰਾ, ਉਹ ਫੇਰ ਇਦਾਂ ਹੀ ਕਰ ਲਿਆਉਂਦਾ ਵਾ। ਤੇ ਸਾਰੀਆਂ ਬੁੱਕਸ ਵੀ ਆਪ ਹੀ ਸੈੱਟ ਕਰਨੀਆਂ ਪੈਂਦੀਆਂ ਇਹਦੀਆਂ। ਹੁਣ ਇਹਦੇ ਬੈਗ 'ਚੋਂ ਨਾ ਬੁੱਕਸ ਸੈੱਟ ਕਰੂੰਗੀ। ਤੇ ਕਮਰੇ 'ਚ ਕਾਫੀ ਜ਼ਿਆਦਾ ਹਨੇਰਾ ਵਾ, ਮੈਂ ਲਾਈਟ ਜਗਾ ਲਾਂ ਪਹਿਲਾਂ। ਇਹਦੇ ਬੁੱਕਸ ਸੈੱਟ ਕਰੂੰਗੀ ਮੈਂ ਤੇ ਕੰਮ ਦੇਖੂੰਗੀ, ਕੋਈ ਮਿਲਿਆ ਤੇ ਫਿਰ ਕਰਾਊਂਗੀ, ਇਹਨੂੰ ਪੜ੍ਹਾਊਂਗੀ ਥੋੜ੍ਹੀ ਦੇਰ। ਤੇ ਇਸੇ ਕਰਕੇ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ ਕਿ ਇਹਨੂੰ ਨਾ ਥੋੜ੍ਹਾ ਜਿਹਾ ਪੜ੍ਹਾ ਲਾਂ। ਹੁਣ ਮੈਂ ਸਾਰੀਆਂ ਬੁੱਕਸ ਵਗੈਰਾ ਸੈੱਟ ਕਰ ਲਾਂ। ਅੱਜ ਵਲੌਗ ਤੇ ਨਾ ਕੋਈ ਵਧੀਆ ਜਿਹਾ ਆਉਣਾ ਸੀ, ਕੁਛ ਮੈਂ ਸੋਚਿਆ ਸੀ ਉਹ ਵਾਲਾ ਆਉਣਾ ਸੀ, ਬਟ ਨਾ ਕੋਈ ਕੈਮਰਾ ਫੜਨ ਵਾਲਾ ਹੈ ਨਹੀਂ ਸੀ ਤੇ ਇਹ ਵੀ ਬਹੁਤ ਬਿਜੀ ਸੀ ਸਾਰੇ ਜਣੇ, ਤੇ ਇਸ ਕਰਕੇ ਤੇ ਅਗਲਾ ਵਲੌਗ ਕੋਸ਼ਿਸ਼ ਕਰੂੰਗੀ ਉਹ ਵਾਲਾ ਬਣਾਉਣ ਦੀ ਤੇ ਤੁਹਾਨੂੰ ਵਿਖਾਉਣ ਦੀ, ਕੁਛ ਵਿਖਾਉਣਾ ਸੀ ਤੁਹਾਨੂੰ। ਤੇ ਜਿੱਦਾਂ ਲੇਡੀਜ਼ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਬਹੁਤ ਇਕੱਠੀਆਂ ਕਰਕੇ ਰੱਖਦੀ, ਇੰਟਰਸਟਿੰਗ ਵਾਲੀਆਂ, ਉਹ ਵਾਲੀਆਂ। ਤੇ ਅਗਲੇ ਵਲੌਗ ਵਿੱਚ ਤੁਹਾਨੂੰ ਜ਼ਰੂਰ ਵਿਖਾਊਂਗੀ ਮੈਂ। ਤੇ ਇੱਕ ਆਹ ਬੈੱਡ ਜਿਹੜਾ, ਇਹ ਵੀ ਮਤਲਬ ਸੈਟਿੰਗ ਕਰਨ ਵਾਲੀ ਇਹਦੀ, ਇਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵਿਖਾਊਂਗੀ ਜਿੱਦਣ ਮੈਂ ਕਰੂੰਗੀ। ਤੇ ਆਇਆ ਹੀ ਇੱਥੋਂ ਹੀ ਮਤਲਬ ਸਟਾਰਟ ਕਰ ਲਿਆ ਫਿਰ ਵਲੌਗ ਮੈਂ, ਕੰਟੀਨਿਊ ਤੇ ਕਰਨਾ ਹੀ ਆ। ਅੱਜ ਦਾ ਵਲੌਗ ਸਾਰਾ ਮਤਲਬ ਬਣਾ ਲੈਂਦੇ ਥੋੜ੍ਹਾ ਜਿਹਾ ਤੇ ਅਗਲੇ ਵਲੌਗ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਜੀ, ਇੱਧਰ ਫਲੀਆਂ ਲੱਗ ਗਿਆ ਤੜਕਾ ਤੇ ਵੇਖੋ ਕਿੰਨਾ ਵਧੀਆ ਲੱਗਣ ਡਿਆ ਨਾ ਮਸਾਲਾ ਤੇ ਵਾਹਵਾ ਸਵਾਦ ਲੱਗਣ ਡੀਆਂ। ਤੇ ਇਹਨੂੰ ਆਪਾਂ ਢੱਕ ਦਿੰਨੇ ਆਂ। ਹੁੰਦਾ ਪਿਆ ਦੁੱਧ ਗਰਮ, ਦੁੱਧ ਦਾ ਮੈਨੂੰ ਚੇਤਾ ਭੁੱਲ ਗਿਆ ਸੀ ਰੱਖਣ ਦਾ, ਤੇ ਮੈਂ ਕਿਹਾ ਇਹਨੂੰ ਗਰਮ ਕਰ ਲੈਂਦੇ ਆਂ। ਥੋੜ੍ਹਾ ਜਿਹਾ ਨਾ ਰੈਡੀ ਹੁੰਦੇ ਆਂ, ਸ਼ਾਮ ਟਾਈਮ ਹੋ ਗਿਆ ਵਾ, ਕਿਤੇ ਜਾਣਾ ਪੈਂਦਾ ਵਾ। ਤੇ ਮੈਂ ਇਹ ਪਿੰਕ ਕਲਰ ਦਾ ਸੂਟ ਪਾ ਲਿਆ ਵਾ ਤੇ ਮਤਲਬ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਇਸ ਕਰਕੇ ਲਾਈਟ ਜਿਹਾ ਕਲਰ ਜਿਹੜਾ ਉਹ ਠੀਕ ਲੱਗਦਾ ਪਿਆ। ਕੌਮ ਕਰਦੇ ਆਂ। ਉੱਚੀ ਆਵਾਜ਼ ਆ ਕਿ ਮਤਲਬ ਸਲੋ ਆਵਾਜ਼ ਆ, ਇਹ ਤੁਸੀਂ ਕਮੈਂਟ ਕਰਕੇ ਦੱਸਿਓ। ਵੈਸੇ ਵੀ ਮੈਂ ਨਾ ਉਹ ਕੀ ਕਹਿੰਦੇ ਉਹਨੂੰ, ਸਪੀਕਰ ਜਿਹੜਾ ਉਹ ਮੰਗਵਾਇਆ ਵਾ ਤੇ ਅਜੇ ਆਇਆ ਨਹੀਂ ਆ, ਤੇ ਉਹ ਜਿੱਦਣ ਆ ਗਿਆ ਉੱਦਣ ਮਤਲਬ ਹੋਰ ਲਾਊਡਲੀ ਥੋੜ੍ਹਾ ਜਿਹਾ ਤੁਹਾਨੂੰ ਸੁਣਾਈ ਦੇਵੇ ਕਰੇਗਾ। ਤੇ ਵੈਸੇ ਤੇ ਮਤਲਬ ਆਵਾਜ਼ ਸਫੀਸ਼ੈਂਟ ਲੱਗਦੀ ਹੈ ਮੈਨੂੰ, ਬਟ ਫਿਰ ਵੀ ਮੈਂ ਜਿਹੜਾ ਮੰਗਵਾ ਲਿਆ, ਕਈ ਵਾਰੀ ਜਿਹੜੀ ਆਪਣੀ ਵਾਇਸ ਵਿੱਚ ਸ਼ਾਰਟ ਵੀਡੀਓ ਬਣਾਉਣੀ ਪੈਂਦੀ, ਉਹ ਫਿਰ ਬਹੁਤ ਔਖਾ ਹੁੰਦਾ ਵਾ। ਤੇ ਇਸ ਕਰਕੇ ਜਿਹੜਾ ਮੈਂ ਮੰਗਵਾ ਲਿਆ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿੱਦਣ ਆ ਗਿਆ। ਆਪਾਂ ਹੋ ਗਏ ਰੈਡੀ। ਮੈਂ ਕੁਛ ਨਹੀਂ ਲਾਇਆ ਗਾ, ਜਸਟ ਇੱਕ ਕੌਮ ਕੀਤੀ ਆ ਤੇ ਲਾਈਟ ਜਿਹੀ ਲਿਪਸਟਿਕ ਲਾਵਾਂਗੀ।
ਅੱਗੇ ਲਿਪਸਟਿਕ ਲਾਉਣ ਦਾ ਨਾ ਬੜਾ ਕਰੇਜ਼ ਸੀ, ਹੁਣ ਨਹੀਂ। ਲਾਈਟ ਜਿਹੀ ਲਿਪਸਟਿਕ ਆ, ਜਿਹੜੀ ਲਾਈਟ ਤੁਸੀਂ ਲਿਪਸਟਿਕ ਲਾਉਂਦੇ ਨਾ ਇਦਾਂ ਕਰਕੇ, ਉਹ ਪੂਰਾ ਦਿਨ ਸਟੇ ਰਹਿੰਦੀ ਆ। ਕਰਕੇ ਤੇ ਜਲਦੀ ਮਿਲ ਜਾਂਦੀ ਆ, ਉੱਥੇ ਰੱਖੀਆਂ ਹੁੰਦੀਆਂ ਸਾਹਮਣੇ, ਇਸ ਕਰਕੇ। ਤੇ ਨਾ ਕਦੀ ਕਦੀ ਦਿਲ ਕਰਦਾ ਜਦੋਂ, ਉਦੋਂ ਮੈਂ ਲਾ ਲੈਂਦੀ, ਨਹੀਂ ਤੇ ਵੇਖੋ ਪੂਰੀ ਸ਼ੇਪ ਬਣੀ ਆ, ਵੇਖੋ ਆਈਜ਼ ਬਣੀਆਂ, ਇਹ ਪੂਰੇ ਦੰਦ ਬਣੇ ਆ, ਵੇਖੋ ਤੁਸੀਂ ਪੂਰਾ ਬਣਿਆ ਵਾ। ਅਸੀਂ ਕੁਛ ਨਹੀਂ ਕੀਤਾ ਹੈਗਾ, ਇਦਾਂ ਹੀ ਆਪਾਂ ਲਿਆ ਬਸ ਤੇ ਇਦਾਂ ਹੀ ਬਣਿਆ ਆ। ਵੇਖੋ ਰੱਬ ਦਾ ਕਰਿਸ਼ਮਾ ਨਾ ਇਹ। ਅੱਧਾ ਘੰਟਾ ਲਾ ਕੇ ਇਤੋਂ ਗਮ ਲਾਈ ਮੈਂ। ਮੈਂ ਕੀ ਬਿੰਦੀ ਲਾਣੀ ਆ, ਗਮ ਹੀ ਨਹੀਂ ਲੱਥਦੀ। ਐ ਤੇ ਸੰਦੂਰ ਲਾਉਂਗੀ ਥੋੜਾ ਜਿਹਾ। ਇਹ ਮੇਰੇ ਕੋਲ ਲਿਕਵਿਡ ਸੰਦੂਰ ਆ ਵਾਲਾ ਸਵਿਸ ਬਿਊਟੀ ਦਾ, ਤੇ ਇਹੀ ਖਤਮ ਨਹੀਂ ਹੋਇਆ, ਬਹੁਤ ਦੇਰ ਹੋ ਗਈ ਇਹਨੂੰ ਵੀ ਲਿਆ ਨੂੰ। ਪਹਿਲੇ ਜਨਾਨੀਆਂ ਸੀ ਮਤਲਬ ਪੂਰੀ ਮਾਂਗ ਭਰਦੀਆਂ ਹੁੰਦੀਆਂ ਸੀ ਸੁੱਕੇ ਸੰਦੂਰ ਦੇ ਨਾਲ, ਹੁਣ ਤੇ ਮਤਲਬ ਟ੍ਰੈਂਡ ਹੋ ਗਿਆ ਕਿ ਥੋੜਾ ਜਿਹਾ ਲਾਓ ਬਸ, ਠੀਕ ਆ। ਇੱਕ ਗਰਮੀ ਬੜੀ, ਗਰਮੀ ਦੇ ਨਾਲ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਤੇ ਫੇਸ ਕਾਫੀ ਜ਼ਿਆਦਾ ਕਲੀਨ ਲੱਗ ਰਿਹਾ ਵਾ ਉਹਦੇ ਨਾਲ। ਮੈਂ ਕੁਝ ਵੀ ਨਹੀਂ ਲਾਇਆ, ਮਤਲਬ ਡੇਲੀ ਮੈਂ ਕੁਝ ਵੀ ਨਹੀਂ ਲਾਉਂਦੀ, ਕੋਈ ਵੀ ਕਰੀਮ ਯੂਜ਼ ਨਹੀਂ ਕਰਦੀ ਹੈਗੀ। ਇਦਾਂ ਹੀ ਬਸ ਸਿੰਪਲ, ਠੀਕ ਆ।
ਚੈਪਟਰ 1 की एक्टिविटी बनानी है।
कौन सी?
कौन सी? एक वो बॉय और जो ना सन देख रहा हो।
ਐਕਟੀਵਿਟੀ ਮੇਰੇ ਕੋਲ ਬਣਵਾਉਂਦਾ ਜੇ, ਕੁਛ ਨਹੀਂ ਆਉਂਦਾ ਇਹਨੂੰ। ਮੈਨੂੰ ਨਹੀਂ ਵੀ ਆਉਂਦਾ, ਮੈਨੂੰ ਤਾਂ ਵੀ ਬਣਾਉਣੀ ਪੈਂਦੀ। ਮਤਲਬ ਮੈਨੂੰ ਆਉਂਦਾ ਤਾਂ ਨਹੀਂ ਹੈ ਡਰਾਇੰਗ ਦਾ, ਪਰ ਫਿਰ ਵੀ ਇਹਦੇ ਕਰਕੇ ਜਿਹੜੀ ਉਹ ਬਣਾਉਣੀ ਪੈਂਦੀ। ਕਿਹੜੇ ਸਬਜੈਕਟ ਦੀ?
ਇੰਗਲਿਸ਼।
ਇੰਗਲਿਸ਼ ਦੀ? ਬੁੱਕ ਨਿਕਾਲ, ਚੱਲ ਬੁੱਕ ਕੱਢ। ਆ ਤੁਹਾਨੂੰ ਰੇਜ਼ਰਾਂ ਦੱਸਦੀ, ਵੇਖੋ ਕਿੱਦਾਂ ਦੀ ਕਿੱਦਾਂ ਦੀ ਆਈਆਂ। ਸਾਡੇ ਵਾਰੀ ਉਹ ਸਿੰਪਲ ਜਿਹੀ ਰੇਜ਼ਰ ਹੁੰਦੀ ਸੀ ਨਾ, ਉਹੋ ਹੀ ਬਸ। ਆ ਵੇਖੋ, ਉਹ ਫੜ, ਗੱਡੀਆਂ ਵਾਲੀਆਂ। ਮਤਲਬ ਇਹਦੇ ਨਾਲ ਬੱਚਾ ਖੇਲੇਗਾ ਜਾਂ ਮਤਲਬ ਰੇਸ ਕਰੇਗਾ, ਉਹਨੇ ਤਾਂ ਖੇਲਦੇ ਰਹਿਣਾ। ਵੇਖੋ ਕਿੱਦਾਂ ਕਿੱਦਾਂ ਦੀਆਂ, ਬੜੀ ਤਰ੍ਹਾਂ ਤਰ੍ਹਾਂ ਦੀਆਂ ਹੋ ਗਈਆਂ ਵਾ ਅੱਜ ਕੱਲ੍ਹ ਆ ਗਈਆਂ। ਪੈਨਸਲਾਂ ਵੀ ਦੂਜੀਆਂ ਚਾਹੀਦੀਆਂ, ਇਹ ਨਹੀਂ ਚਾਹੀਦੀਆਂ। ਹੁਣ ਵੰਨ ਸਵੰਨੀਆਂ ਜਿਹੜੀਆਂ ਆ ਗਈਆਂ ਨਾ, ਉਹ ਵਾਲੀਆਂ ਪੈਨਸਲਾਂ ਚਾਹੀਦੀਆਂ ਇਹਨਾਂ ਨੂੰ, ਐ ਨਹੀਂ।
ਡੋਮਸ ਵਾਲੀ।
ਹਾਂ।
ਡੋਮਸ।
ਹਾਂ, ਪਤਾ ਨਹੀਂ ਕਿਹੜੇ ਕਿਹੜੇ, ਆਪਾਂ ਤਾਂ ਵੇਖੀਆਂ ਵੀ ਨਹੀਂ ਆ।
मेरे साथ।
ਆਹ ਵੇਖੋ, ਕੋਈ ਨਹੀਂ ਹੈ, ਪਰ ਫਿਰ ਵੀ ਮੈਂ ਵੇਖ ਵੇਖ ਕੇ ਬਣਾ ਲਾਂਗੀ ਇਹਦੇ ਕਰਕੇ।
ਹਾਂ ਵੇਖੋ ਕਿੱਦਾਂ ਬਣਾਏਗੀ ਮੇਰੇ ਵਰਗੀ ਡਰਾਇੰਗ। ਵੇਖਿਓ, ਮੈਂ ਬਣਾ ਤੇ ਲਈ ਹੈ ਇਹਨੂੰ, ਮੈਂ ਕਲਰ ਜਿਹੜਾ ਉਹ ਮੈਂ ਕਿਤੇ ਚੱਲੀ, ਮੈਂ ਆਣ ਕੇ ਕਰੂੰਗੀ। ਵੇਖੋ ਕਿੱਦਾਂ ਦੀ ਬਣੀ, ਮਾੜੀ ਮੋਟੀ ਬਣਾ ਲਈ ਹੈ। ਚੰਗੀ ਬਣੀ ਨਾ? ਕਿਆ?
ਬਹੁਤ ਹੀ ਚੰਗੀ।
ਤੇ ਨਮਿਸ਼ ਨੂੰ ਪੜ੍ਹਾ ਲਿਆ ਮੈਂ, ਬੈਗ ਪੈਕ ਕਰਤਾ ਹੁਣ ਫੇਰ, ਤੇ ਜਿੰਨਾ ਹੋਮਵਰਕ ਮਿਲਿਆ ਸੀ ਕਰ ਲਿਆ ਆਪਾਂ।
ट्यूशन में जाना अभी।
ਤੇ ਇਹੀ ਸਾਡਾ ਛੋਟਾ ਜਿਹਾ ਵਲੌਗ, I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵਲੌਗ ਨੂੰ ਜਿਹੜਾ ਪੂਰਾ ਦੇਖਿਆ ਕਰੋ, ਫੇਰ ਹੀ ਮੇਰਾ ਮਤਲਬ ਸਾਡੇ ਬਣਾਉਣ ਦਾ ਜਿਹੜਾ ਫੇਰ ਹੀ ਫਾਇਦਾ ਵਾ। ਜੇ ਤੁਸੀਂ ਪੂਰਾ ਦੇਖੋ ਤੇ ਫੇਰ ਹੀ ਮੋਟੀਵੇਸ਼ਨ ਮਿਲਦੀ ਹੈ ਤੇ ਫੇਰ ਹੀ ਆਪਾਂ ਅੱਗੇ ਅੱਛੀ ਅੱਛੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਕਿਸੇ ਦੂਜੇ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।